ਤੇ ਅਸੀਂ ਜੀ ਬਲਟਾਣਾ ਦੇ ਇੱਕ ਦੂਸਰੇ ਨੰਬਰ ਬੂਥ ਤੇ ਆ ਗਏ ਹਾਂ, ਜੋ ਕਿ ਬੀਜੇਪੀ ਦਾ ਬੂਥ ਹੈ। ਉਸ ਤੋਂ ਪਹਿਲੇ ਵੀ ਅਸੀਂ ਬੀਜੇਪੀ ਦੇ ਬੂਥ ਤੇ ਗਏ ਸੀ, ਜਿੱਥੇ ਕਾਫੀ ਗਰਮਜੋਸ਼ੀ ਨਾਲ ਉਹ ਲੋਕ ਸਾਰੇ ਬੜੇ ਪੋਜ਼ਿਟਿਵ ਐਨਰਜੀ ਤੇ ਸੀਗੇ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਬਲਟਾਣਾ ਦੇ ਬੀਜੇਪੀ ਦੇ ਬੂਥ ਤੋਂ, ਬੂਥ ਇੰਚਾਰਜ ਤੋਂ, ਕਿ ਵੀ ਕੀ ਰਿਸਪੌਂਸ ਹੈ ਤੇ ਕੀ ਕੀ ਫੈਸਿਲਿਟੀਜ਼ ਵੋਟਰਸ ਵਾਸਤੇ ਦਿੱਤੀਆਂ ਗਈਆਂ ਨੇ ਜੀ। ਹਾਂਜੀ, ਨਮਸਕਾਰ।
नमस्कार जी।
हाँ जी, क्या है बीजेपी का रिस्पॉन्स इस बार?
सर, बीजेपी का बहुत बढ़िया रिस्पांस है और परमात्मा ने चाही तो चार सौ चार से ऊपर जाएंगे।
तो मतलब लगता है आपको कि महारानी प्रनीत कौर आ जाएंगी?
बिल्कुल जी, विजयी रहेगी महारानी प्रनीत कौर और बीजेपी का बहुत अच्छा रुझान है जी।
ਅੱਛਾ ਜੀ, ਤੋ ਦ- ਉਹੀ ਹੈ ਜੀ, ਹਰ ਇੱਕ ਬੂਥ ਤੇ ਹਰ ਇੱਕ ਉਮੀਦਵਾਰ ਦੇ ਜਿਹੜੇ ਨੁਮਾਇੰਦੇ ਨੇ, ਉਹ ਇਹੀ ਕਹਿੰਦੇ ਨੇ ਕਿ ਸਾਡਾ ਉਮੀਦਵਾਰ ਜਿੱਤੇਗਾ।
जी।
ਗੱਲ ਆਖਿਰਕਾਰ ਉੱਥੇ ਹੀ ਆ ਜਾਂਦੀ ਹੈ। ਦੇਖਣ ਲਾਇਕ ਇਹ ਰਹੇਗਾ ਕਿ ਕੀ ਕਿਹੜੀ ਬਾਜੀ ਕਿਹੜੀ ਪਾਰਟੀ ਬਾਜੀ ਮਾਰਦੀ ਹੈ ਤੇ ਵੋਟਰਸ ਕੀ ਕੀ ਕਿੰਨਾ ਕਿਹਦਾ ਬਟਨ ਦਬਾਉਂਦੇ ਨੇ, ਇਹ ਦੇਖਣ ਲਾਇਕ ਰਹੇਗਾ, ਕਿਉਂਕਿ ਅਸੀਂ ਅੱਜ ਬਲਟਾਨੇ ਚ ਹਾਂ, ਇਹ ਉਹ ਏਰੀਆ ਜਿੱਥੇ ਕੇਜਰੀਵਾਲ ਸਾਹਿਬ ਆਏ ਸੀਗੇ ਤੇ ਕੇਜਰੀਵਾਲ ਸਾਹਿਬ ਸਪੈਸ਼ਲ ਇੱਥੇ ਇੱਕ ਬਹੁਤ ਵੱਡਾ ਰੋਡ ਸ਼ੋਅ ਕੱਢ ਕੇ ਗਏ ਸੀਗੇ। ਤੇ ਗੱਲਬਾਤ ਕਰਾਂਗੇ। ਹੁਣ ਅਸੀਂ ਪਹੁੰਚ ਗਏ ਹਾਂ ਜੀ ਆਮ ਆਦਮੀ ਪਾਰਟੀ ਝਾੜੂ ਵਾਲਿਆਂ ਦੇ ਬੂਥ ਤੇ ਜੀ। ਇਹ ਇੱਥੇ ਮੈਂ ਕੈਮਰਾਮੈਨ ਨੂੰ ਨਵੀਨ ਨੂੰ ਕਹਾਂਗਾ ਇੱਕ ਵਾਰੀ ਸਾਰਿਆਂ ਨੂੰ ਦਿਖਾ ਦੇਣ, ਕਿਉਂਕਿ ਇਹਨਾਂ ਸਾਰਿਆਂ ਨੇ ਸਾਕਸ਼ਾਤ ਪਿਛਲੇ ਹਫਤੇ ਹੀ ਕੇਜਰੀਵਾਲ ਸਾਹਿਬ ਦੇ ਦਰਸ਼ਨ ਕਰੇ ਸੀਗੇ। ਤੇ ਦੇਖਣ ਯੋਗ ਇਹ ਗੱਲ ਰਹੇਗੀ ਕਿ ਆਮ ਆਦਮੀ ਪਾਰਟੀ ਇਸ ਵਾਰ ਕਿੰਨਾ ਕੁ ਵੱਡਾ ਮੋਰਚਾ ਮਾਰਦੀ ਹੈ। ਹਾਂਜੀ ਮੈਡਮ, ਆਪਕੋ ਕਿਆ ਕੀ ਲੱਗਦਾ ਤੁਹਾਨੂੰ ਕਿ ਕਿ ਆਮ ਆਦਮੀ ਪਾਰਟੀ ਦਾ ਕਿੰਨਾ ਕੁ ਰਿਸਪੌਂਸ ਅੱਛਾ ਹੈ?
बहुत अच्छा, बहुत सुबह से ही। हाँ जी।
ਰੀਸੈਂਟਲੀ ਕੇਜਰੀਵਾਲ ਜੀ ਆਏ ਸੀਗੇ ਤੇ ਕੀ ਉਹਦੇ ਨਾਲ ਕੋਈ ਜੋਸ਼ ਭਰਿਆ ਵਰਕਰਸ ਵਿੱਚ?
हाँ जी। बहुत ज्यादा, कह नहीं सकते कि अ, बोल ही नहीं सकते, कोई शब्द ही नहीं है।
ਸ਼ਬਦ ਨਹੀਂ ਦੇ ਕੇ ਗਏ।
हाँ जी, मतलब ਬੋਲਣ ਦਾ ਇੰਨਾ ਹੈ ਕਿ ਬੋਲ ਹੀ ਨਹੀਂ ਸਕਦੇ, ਇੰਨਾ ਜ਼ਿਆਦਾ ਸੀ ਕਿ ਵੀ ਤੁਸੀਂ ਨਿਕਲੇ ਕਿ ਇੰਨਾ ਰਸ਼, ਬੰਦੇ ਨੂੰ ਮਿਲ ਹੀ ਨਹੀਂ ਸਕਦੇ ਉਹਨਾਂ ਨੂੰ, ਇੰਨਾ ਰਸ਼ ਸੀ।
ਹਾਂ, ਇਹ ਅਸੀਂ ਵੀ ਵੈਸੇ ਦਰਸ਼ਕੋ ਤੁਹਾਨੂੰ ਦਿਖਾਇਆ ਸੀਗਾ ਕਿ ਬਲਟਾਨੇ ਜਦ ਕੇਜਰੀਵਾਲ ਜੀ ਆਏ ਸੀਗੇ ਤੇ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀ, ਬਹੁਤ ਮੈਗਾ ਸ਼ੋਅ ਕੱਢਿਆ ਸੀਗਾ। ਮੈਡਮ, ਕੀ ਕਹਿਣਾ ਚਾਹੋਗੇ, ਹੁਣ ਤੱਕ ਕਿੰਨੀਆਂ ਵੋਟਾਂ ਦੀ ਸਲਿੱਪਾਂ ਕੱਟ ਚੁੱਕੇ ਹੋ ਜੀ?
हाँ सर, बहुत सारी, अब तक तो मैंने दो सौ तक तो कर दिए हैं।
दो सौ तो वोट गिर चुकी है अब तक आप।
अ, बिल्कुल, उससे ज़्यादा हो गई होगी।
हाँ जी, क्या क्या फैसिलिटीज हैं यहाँ वोटर्स के लिए? पानी,
हाँ जी, हाँ जी, पानी की।
पानी सर, पानी और अ, पहले पानी आया जी, फिर चाय आई है, फिर कोल्ड ड्रिंक आई है।
लंच का क्या इंतजाम है जी आप सबके लिए?
लंच लंच आने वाला है, ब्रेकफास्ट कर लिया।
ਅੱਛਾ, ਤੇ ਇਹ ਦੇਖੋ ਜੀ ਤੁਸੀਂ, ਲੰਚ ਵੀ ਹੈ, ਪਾਣੀ ਵੀ ਹੈ, ਕੂਲਰ ਵੀ ਲੱਗੇ ਹੋਏ ਨੇ। ਇਸ ਵਾਰ ਗਰਮੀ ਜਿੰਨੀ, ਆਮ ਆਦਮੀ ਪਾਰਟੀ ਵਾਲੇ ਜੀ ਲੱਡੂ ਪਹਿਲੇ ਹੀ ਵੰਡਣੇ ਸ਼ੁਰੂ ਕਰ ਦਿੱਤੇ ਗਏ ਨੇ। ਮਤਲਬ ਸੀਐਮ ਭਗਵੰਤ ਮਾਨ ਜੀ ਜਿਹੜੇ ਨੇ, ਉਹਨਾਂ ਦੇ ਉੱਪਰ ਇੰਨਾ ਪੱਕਾ ਭਰੋਸਾ ਹੈ ਕਿ ਤੇਰਾਂ ਦੇ ਤੇਰਾਂ ਸੀਟਾਂ ਸ਼ਾਇਦ ਆਮ ਆਦਮੀ ਪਾਰਟੀ ਕਰ ਲੇ। ਤੇ ਅਸੀਂ ਗੱਲਬਾਤ ਕਰਦੇ ਹਾਂ ਰਮੇਸ਼ ਜੀ ਨਾਲ, ਜਿਹੜੇ ਕਿ ਬਲਟਾਨੇ ਦੇ ਹੀ ਨਿਵਾਸੀ ਨੇ ਤੇ ਆਮ ਆਦਮੀ ਪਾਰਟੀ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਨੇ, ਤੇ ਜਾਣਦੇ ਹਾਂ ਬਲਟਾਨੇ ਦਾ ਹਾਲ ਰਮੇਸ਼ ਜੀ ਦੀ ਜ਼ੁਬਾਨ ਤੋਂ। ਹਾਂਜੀ ਰਮੇਸ਼ ਜੀ।
ਸਰ, ਐਸਾ ਹੈ ਕਿ ਕਹਿਣ ਵਾਲੀ ਕੋਈ ਗੱਲ ਹੀ ਨਹੀਂ ਹੈ। ਸਾਡੀ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਰਹੀ ਹੈ ਪੰਜਾਬ ਦੇ ਵਿੱਚ। ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਪੂਰੀ ਤਰ੍ਹਾਂ ਨਾਲ ਕਲੀਨ ਸਵੀਪ ਕਰ ਰਹੇ ਹਾਂ।
ਤੇ ਰਮੇਸ਼ ਜੀ, ਜਿਹੜੇ ਬੰਦੇ ਜ਼ੀਰਕਪੁਰ ਤੋਂ ਆਮ ਆਦਮੀ ਪਾਰਟੀ ਛੱਡ ਕੇ ਗਏ ਦੋ ਅਹੁਦੇਦਾਰ ਬੜੇ ਵੱਡੇ ਸੀਗੇ। ਇੱਕ ਸੀਗੇ ਜੀ ਸਟੇਟ ਵਾਈਸ ਪ੍ਰੈਜ਼ੀਡੈਂਟ ਮਹਿਲਾ ਵਿੰਗ ਛੱਡ ਕੇ ਗਏ, ਇੱਕ ਬਲਾਕ ਪ੍ਰਧਾਨ ਸੀ ਤੁਹਾਡੇ ਜਿਹੜੇ ਛੱਡ ਕੇ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਸਰ, ਉਹਨਾਂ ਦੀ ਆਪਣੀ ਇੱਛਾ ਹੈ, ਪਾਰਟੀ ਨੇ ਕਦੇ ਨਹੀਂ ਕੱਢਿਆ ਕਿਸੇ ਨੂੰ ਵੀ। ਉਹਨਾਂ ਦੀ ਆਪਣੀ ਇੱਛਾ, ਉਹਨਾਂ ਨੂੰ ਕੋਈ ਅੱਛੀ ਓਪਰਚੁਨਿਟੀ ਮਿਲ ਗਈ, ਉਧਰ ਚਲੇ ਗਏ ਉਹ। ਲੇਕਿਨ ਉਹਦੇ ਬਾਰੇ 'ਚ ਅਸੀਂ ਕੀ ਟਿੱਪਣੀ ਕਰੀਏ, ਕਿਉਂਕਿ ਉਹ ਪਹਿਲਾਂ ਸਾਡੇ ਵਰਕਰ ਸੀ, ਜਦੋਂ ਉਹਨਾਂ ਨੂੰ ਨਹੀਂ ਰਿਸਪੌਂਸ ਮਿਲਿਆ, ਉਹਨਾਂ ਦੀ ਇੱਛਾ, ਉਹ ਬੀਜੇਪੀ ਚਲੇ ਗਏ ਜਾਂ ਕਿਸੇ ਹੋਰ ਪਾਰਟੀ ਚਲੇ ਗਏ।
ਤੇ ਕਮੀ ਕਮੀ ਖਲਦੀ ਹੈ ਉਹਨਾਂ ਦੀ ਕਿਧਰੇ?
ਕਮੀ ਅੱਜ ਦੀ ਡੇਟ 'ਚ ਕਿਸੇ ਦੀ ਨਹੀਂ ਖਲਦੀ ਹੁੰਦੀ। ਕੰਮ ਕਰਨ ਵਾਲੇ ਵਲੰਟੀਅਰ ਇੱਕ ਜਾਂਦਾ, ਸੌ ਆ ਜਾਂਦੇ ਆ, ਕਿਉਂਕਿ ਸਰਕਾਰ ਦੇ ਕੰਮ ਨੂੰ ਦੇਖ ਕੇ ਲੋਕ ਆਉਂਦੇ ਆ ਸਾਡੇ ਨਾਲ। ਅੱਜ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਉਸ ਦੇ ਬਾਵਜੂਦ ਅਸੀਂ ਸਾਡੇ ਨਾਲ ਪਬਲਿਕ ਦੀ ਪੂਰੀ ਭੀੜ ਲੱਗੀ ਹੈ, ਸਾਰੇ ਕਾਊਂਟਰ ਖਾਲੀ ਪਏ ਹੈ। ਅਸੀਂ ਸੀ ਤੇਰਾਂ ਦੀਆਂ ਤੇਰਾਂ ਜਿੱਤਾਂਗੇ ਪੰਜਾਬ ਦੇ ਵਿੱਚ।
ਕਿੰਨੀਆਂ ਕੁ ਸੀਟਾਂ ਲੱਗਦੀਆਂ ਜੀ?
ਅਸੀਂ ਪੂਰਾ ਜ਼ੋਰ ਲਾ ਰੱਖਿਆ ਔਰ ਸਾਨੂੰ ਪੂਰੀ ਵਿਸ਼ਵਾਸ ਹੈ ਪਬਲਿਕ ਦੇ ਉੱਪਰ ਕਿ ਪਬਲਿਕ ਸਾਨੂੰ। ਲੱਡੂ, ਹਾਂ, ਲੱਡੂ ਖਾਓ।
ਰਮੇਸ਼ ਜੀ ਸਾਡੇ ਨਾਲ ਜੁੜੇ ਹੋਏ ਸੀ ਜੀ ਬਲਟਾਨੇ ਤੋਂ, ਆਮ ਆਦਮੀ ਪਾਰਟੀ ਦੇ ਬੂਥ ਤੋਂ। ਉਹਨਾਂ ਦੇ ਆਪਣੇ ਮੋਬਾਈਲ ਤੇ ਵੀ ਆਮ ਮੈਂ ਦੇਖਦਾ ਪਿਆ ਸੀਗਾ ਕਿ ਆਮ ਆਦਮੀ ਪਾਰਟੀ ਦੇ ਪੂਰੇ ਸਟਿੱਕਰ ਲਗਾਏ ਹੋਏ ਨੇ, ਮਤਲਬ ਵੋਟਰਸ ਸਪੋਰਟਰਸ ਸਭ ਵਿੱਚ ਇੰਨਾ ਕੁ ਹੁੰਗਾਰਾ ਹੈਗਾ ਹੈ ਕਿ ਹਰ ਜਗ੍ਹਾ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੋਈ ਹੋਈ ਹੈ। ਪਰ ਇਸ ਵਾਰ ਦੇਖਣ ਯੋਗ ਗੱਲ ਇੱਕ ਹੋਰ ਹੋਏਗੀ ਜੀ, ਬੀਜੇਪੀ ਦੀ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਨੇ ਉਹ ਵੀ ਬੜੇ ਵੱਡੇ ਕੰਟੈਂਡਰ ਮੰਨੇ ਜਾ ਰਹੇ ਨੇ ਤੇ ਇਸ ਵਾਰ ਹਰ ਜਗ੍ਹਾ ਬੀਜੇਪੀ ਦੇ ਬੂਥ ਲੱਗੇ ਹੋਏ ਨੇ। ਤੇ ਸਾਡੇ ਨਾਲ ਜੁੜੇ ਰਹਿਣਾ Public Guardian ਤੇ, ਅਸੀਂ ਤੁਹਾਨੂੰ ਅੱਗੇ ਦੇ ਹੋਰ ਬੂਥ ਦਿਖਾਵਾਂਗੇ ਤੇ ਹੋਰ ਜਾਣਕਾਰੀ ਦਿੰਦੇ ਰਵਾਂਗੇ ਪਲ ਪਲ ਦੀ ਕਿ ਵੀ ਕਿੰਨਾ ਕੁ ਵੋਟਰ ਹੁਣ ਤੱਕ ਨਿਕਲ ਕੇ ਆਇਆ ਬਾਹਰ ਤੇ ਕਿੰਨੀ ਕੁ ਵੋਟ ਪੈ ਚੁੱਕੀ ਹੋਈ ਹੈ ਕਿਹੜੇ ਇਲਾਕੇ 'ਚ। ਤੇ ਦੋਸਤੋ, ਅਸੀਂ ਬਲਟਾਨੇ ਹਰ ਇੱਕ ਬੂਥ ਦਾ ਹਾਲ ਤੁਹਾਨੂੰ ਜ਼ੀਰਕਪੁਰ ਦਾ ਦਿਖਾਉਂਦੇ ਪਏ ਹਾਂ। ਹੁਣ ਅਸੀਂ ਬਲਟਾਨੇ ਪਹੁੰਚ ਗਏ ਹਾਂ। ਅਸੀਂ ਆਮ ਆਦਮੀ ਪਾਰਟੀ ਦੇ ਦੋ ਬੂਥ ਕਵਰ ਕੀਤੇ ਤੇ ਇੱਕ ਕਾਂਗਰਸ ਦਾ ਤੇ ਬੀਜੇਪੀ ਦਾ। ਹੁਣ ਨੈਕਸਟ ਹੈਗਾ ਜੀ, ਇਹ ਵੀ ਕਾਂਗਰਸ ਦਾ ਬੂਥ ਲੱਗਿਆ ਹੋਇਆ ਜੀ। ਇੱਥੇ ਅਸੀਂ ਪਤਾ ਕਰਾਂਗੇ ਬੂਥ ਇੰਚਾਰਜ ਤੋਂ ਕਿ ਕੀ ਚੱਲ ਰਿਹਾ ਹੈ, ਕੀ ਰਿਸਪੌਂਸ ਹੈ ਤੇ ਕੀ ਰੁਝਾਨ ਆਉਂਦੇ ਪਏ ਨੇ ਤੇ ਕਿੰਨੇ ਵੋਟਰ ਹੁਣ ਤੱਕ ਆ ਚੁੱਕੇ ਹੋਏ ਨੇ। ਹਾਂਜੀ ਸਰ, नमस्कार जी, क्या है रिस्पॉन्स?
नमस्कार जी।
और
बहुत बढ़िया रिस्पांस है जी, बहुत बढ़िया रिस्पांस।
आपको लगता है कि doctor Dharamvir Gandhi निकले और मेन जो इस बार चुनाव है जी डॉक्टर गांधी का, वो क्या मुद्दों पे है?
Hundred percent, hundred percent. देखो जी, ईमानदारी का मुद्दा है, क्योंकि जो आप सरकार है उसने कुछ नहीं किया। बहुत उम्मीदें थी लोगों ने, लेकिन कुछ नहीं कर पाई।
पर सर, इंडिया ब्लॉक में आम आदमी पार्टी और कांग्रेस तो एक ही मंच पर है,
बिल्कुल है वो, देखो वो बड़े लेवल की मीटिंग है, हमें उससे कोई लेना देना नहीं।
वहां बड़े लेवल पे ईमानदारी कम हो जाती है कि ज्यादा हो जाती
नहीं, ऐसा कोई ऐसा मैं कुछ नहीं कह सकता। जो मेरी टेरिटरी में जो मेरे जो मेरी टेरिटरी में नहीं है वो मैं जवाब दे ही नहीं सकता।
है? स्टेट में स्टेट में ही ऑपोजिशन में लड़ रहे हैं। तो सर, अगर अगर कांग्रेस की सरकार सेंटर में आती है तो आम आदमी पार्टी का कोई मेन रोल रहेगा वहां पे?
सर वो सेंटर की बात मैं कह रहा हूं ना, मेरा वो रोल ही नहीं है। मेरा रोल आप बलटाने का पूछो, मेरा मैं एक छोटे वर्कर हूँ, वर्कर वही आटा दाल चावल है, वो लोगों को महंगाई से प्रॉब्लम है।
बलटाने में क्या बलटाने में क्या मुद्दे रहेंगे?
आटा दाल लोगों को कुछ नहीं चाहिए, सिर्फ आटा दाल चावल पेट्रोल और गैस चाहिए। ये सस्ती मिल जाए, लोग सड़कें सड़कें सुड़कें कुछ नहीं मांगते, वो बाद की बात है।
अभी तक कितने का आपको लगता है कि वोटर टर्न अप हो चुका होगा, कितने परसेंट?
मे, मेरे ख्याल से अभी देखो मैं कह नहीं सकता, फोर्टी परसेंट के करीब वोटिंग हो चुकी है अभी तक। अभी ये गर्मी है थोड़ी सी, अब ये मेरे ख्याल चार बजे के करीब नेचुरली पड़ेगा वो हंड्रेड परसेंट।
गर्मी का फर्क पड़ रहा है वोटरों पे?
ਤੇ ਦੋਸਤੋ, ਇਹ ਅਸੀਂ ਕਾਂਗਰਸ ਦੇ ਬੂਥ ਤੇ ਸੀਗੇ, ਕੁਝ ਸੈਂਟਰ ਦੇ ਲੈਵਲ ਦੀ ਗੱਲ ਹੋਈ, ਬਟ ਉਹ ਕਹਿੰਦੇ ਜੀ ਉਹ ਮੇਰੇ ਦਾਇਰੇ ਦੀਆਂ ਨਹੀਂ ਹੈਗੀਆਂ। ਤੇ ਪਲ ਪਲ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਜ਼ੀਰਕਪੁਰ ਦੇ ਹਰ ਕੱਲੇ ਬੂਥ ਤੋਂ ਤੇ ਹਰ ਕੱਲੇ ਉਮੀਦਵਾਰ ਦੀ ਕਹਾਣੀ ਦੱਸਦੇ ਰਵਾਂਗੇ ਕਿ ਕਿੱਥੇ ਤੱਕ ਕੀ ਪਹੁੰਚਿਆ, ਕਿੰਨਾ ਵੋਟਰ ਟਰਨ ਆਊਟ ਹੋਇਆ। ਤੇ ਜੁੜੇ ਰਹਿਣਾ ਸਾਡੇ ਨਾਲ Public Guardian ਤੇ ਸਰਬਜੀਤ ਸਿੰਘ ਦੇ ਨਾਲ। ਤੇ ਦੋਸਤੋ, ਅਸੀਂ ਪਲ ਪਲ ਹਰ ਬੂਥ ਤੇ ਜਾਂਦੇ ਪਏ ਹਾਂ ਤੇ ਹਰ ਬੂਥ ਤੇ ਹਰ ਇੱਕ ਬੂਥ ਦੇ ਉਮੀਦਵਾਰ ਜਿਹੜੇ ਬੂਥ ਇੰਚਾਰਜ ਹੈਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਪਏ ਹਾਂ। ਹੁਣ ਅਸੀਂ ਬਲਟਾਣਾ ਵਿੱਚ ਖੜੇ ਹਾਂ ਤੇ ਬਲਟਾਣਾ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਆ ਗਏ ਹਾਂ ਤੇ ਬੂਥ ਇੰਚਾਰਜ ਨਾਲ ਗੱਲ ਕਰਾਂਗੇ ਤੇ ਪੁੱਛਾਂਗੇ ਤੇ ਅਕਾਲੀ ਦਲ ਦਾ ਕੀ ਰੁਝਾਨ ਹੈ ਤੇ ਕਿੰਨਾ ਵੋਟਰ ਟਰਨਆਊਟ ਇੱਥੇ ਹੁੰਦਾ ਪਿਆ ਹੈ। ਤੇ ਦੋਸਤੋ, ਅਸੀਂ ਇਸ ਵਕਤ ਸ਼੍ਰੋਮਣੀ ਬਲਟਾਣਾ ਖੜੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਬੂਥ ਇੰਚਾਰਜ ਨਾਲ ਕਿ ਕੀ ਐਨ ਕੇ ਸ਼ਰਮਾ ਜੀ ਦਾ ਰਿਸਪਾਂਸ ਆਂਦਾ ਪਿਆ ਲੋਕਾਂ ਦਾ। ਹਾਂਜੀ ਮੈਡਮ, ਨਮਸਕਾਰ।
ਹਾਂਜੀ, ਨਮਸਕਾਰ।
ਮੈਡਮ, ਕੀ ਲੱਗਦਾ ਕਿ ਇਸ ਵਾਰ ਐਨ ਕੇ ਸ਼ਰਮਾ ਜੀ ਕੀ ਜਿੱਤਣਗੇ?
ਹਾਂਜੀ, ਉਮੀਦ ਤਾਂ ਹੈਗੀ ਜੀ।
ਉਮੀਦ ਹੈਗੀ ਹੈ ਜੀ?
ਹਾਂਜੀ, ਪੂਰਨ।
ਨਹੀਂ, ਮਤਲਬ ਕਿੰਨਾ ਕੁ ਰਿਸਪਾਂਸ ਮਿਲਦਾ ਪਿਆ, ਕਿੰਨਾ ਕੁ ਸਾਥ ਵੋਟਰਾਂ ਦਾ ਮਿਲਦਾ ਪਿਆ?
ਸਾਥ ਤਾਂ ਬਹੁਤ ਕਾਫੀ ਮਿਲ ਰਿਹਾ ਜੀ।
ਕਾਫੀ ਮਿਲਿਆ, ਕਾਫੀ।
ਤੇ ਗਰਮੀ ਨੂੰ ਦੇਖਦੇ ਮੱਦੇਨਜ਼ਰ ਰੱਖਦੇ ਹੋਏ ਕਿੰਨਾ ਕੁ ਲੱਗਦਾ ਕਿ ਵੋਟਰ ਹਲੀ ਬਾਹਰ ਨਿਕਲੇ ਕਿ ਹਲੀ ਨਿਕਲਣੇ?
ਗਰਮੀ ਨਿਕਲੇ ਜੀ, ਜੇ ਅਬ ਪੈ ਗਈ ਹੈ ਜੀ, ਪੰਜਾਹ ਪਰਸੈਂਟ ਤਾਂ ਪੈ ਗਈ ਵੋਟ।
ਅੱਛਾ ਜੀ।
ਹਾਂਜੀ, ਬਾਕੀ ਪੈ ਰਹੀ ਹੈ, ਕੰਮ ਚੱਲ ਰਿਹਾ ਪੂਰਾ।
ਤੇ ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਅਸੀਂ ਖੜੇ ਸੀਗੇ ਤੇ ਇੱਥੇ ਕਹਿੰਦੇ ਨੇ ਪੰਜਾਹ ਪਰਸੈਂਟ ਤੱਕ ਵੋਟ ਪੈ ਚੁੱਕੀ ਹੋਈ ਹੈ ਬਲਟਾਣਾ ਵਿੱਚ। ਤੇ ਨਾਲ ਅਸੀਂ ਤੁਹਾਨੂੰ ਜੋੜਦੇ ਰਵਾਂਗੇ ਹੋਰ ਵੀ ਬਾਕੀ ਬੂਥਾਂ ਤੇ, ਦੱਸਦੇ ਰਵਾਂਗੇ ਬੂਥਾਂ ਦੇ ਹਾਲ ਕਿ ਵੋਟਰਸ ਜਿਹੜੇ ਨੇ ਕੀ ਕੀ ਇੱਥੇ ਦੇ ਰੁਝਾਨ ਨੇ ਬਲਟਾਣਾ ਦੇ ਔਰ ਬਲਟਾਣਾ ਦੀ ਕੀ ਕੀ ਸਮੱਸਿਆਵਾਂ ਜਿਹੜੀਆਂ ਇੰਨੇ ਸਾਲਾਂ ਤੋਂ ਪੈਂਡਿੰਗ ਨੇ, ਉਹਨਾਂ ਨੂੰ ਕੌਣ-ਕੌਣ ਕਲੀਅਰ ਕਰੇਗਾ ਔਰ ਕਦੋਂ ਕਲੀਅਰ ਹੋਣਗੇ ਉਹ ਮੁੱਦੇ। ਤੇ ਗੱਲਬਾਤ ਜਾਰੀ ਹੈ ਸਾਡੀ। ਹਾਂਜੀ, ਦੱਸੋ ਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਐਨ ਕੇ ਸ਼ਰਮਾ ਜੀ ਦੇ ਨਾਲ ਹਾਂ, ਐਕਸ ਐਮ ਸੀ ਐਮ ਹੈ। ਇੱਥੇ ਵਿਕਾਸ ਦੇ ਕੰਮ ਪਿਛਲੇ ਸੱਤ ਸਾਲਾਂ ਤੋਂ ਬਹੁਤ ਰੁਕੇ ਹੋਏ ਆ, ਕੋਈ ਸੁਣਾਈ ਨਹੀਂ, ਕੋਈ ਖਾਸ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ। ਐਨ ਕੇ ਸ਼ਰਮਾ ਜੀ ਨੂੰ ਸਾਰੇ ਲੋਕ ਦੁਬਾਰਾ ਤੋਂ ਚਾਹੁੰਦੇ ਆ। ਐਨ ਕੇ ਸ਼ਰਮਾ ਜੀ ਨੂੰ ਵੋਟਾਂ ਇੱਥੇ ਵੱਧ ਤੋਂ ਵੱਧ ਪੈ ਰਹੀਆਂ ਬਲਟਾਣੇ ਬੂਥ ਚੋਂ, ਮਾਊਂਟ ਵਿਊ ਚੋਂ, ਤੇ ਅੱਛਾ ਰਿਸਪੌਂਸ ਆਏਗਾ ਤੇ ਸਾਡੇ ਐਮਪੀ ਸ਼ਰਮਾ ਜੀ ਬਣਨਗੇ। ਮੈਂ ਆਪਣੇ ਇਲਾਕੇ ਵਾਸੀਆਂ ਦਾ ਧੰਨਵਾਦ ਕਰੂੰਗਾ ਤੇ ਡਿਵੈਲਪਮੈਂਟ ਦੀ ਜ਼ਿੰਮੇਵਾਰੀ ਸਾਡੀ ਹੋਊਗੀ। ਅਸੀਂ ਸ਼ਰਮਾ ਜੀ ਦੇ ਨਾਲ ਮੋਢੇ ਦੇ ਮੋਢਾ ਨਾਲ ਲਾ ਕੇ ਚੱਲਾਂਗੇ ਤੇ ਸਾਰੇ ਬਲਟਾਣੇ ਦੀ ਡਿਵੈਲਪਮੈਂਟ, ਪੂਰੇ ਜ਼ੀਰਕਪੁਰ ਦੀ, ਡੇਰਾਬੱਸੀ ਹਲਕੇ ਦੀ, ਪਟਿਆਲਾ ਹਲਕਾ ਲੋਕ ਸਭਾ ਸਿਰੇ ਤੱਕ ਐਨ ਕੇ ਸ਼ਰਮਾ ਜੀ ਜਿਸ ਤਰ੍ਹਾਂ ਡਿਵੈਲਪਮੈਂਟ ਅੱਜ ਤੋਂ ਸੱਤ ਸਾਲ ਪਹਿਲਾਂ ਇੱਥੇ ਕੀਤੀ ਹੈ, ਇਸੇ ਤਰ੍ਹਾਂ ਪੂਰੇ ਪਟਿਆਲੇ ਹਲਕੇ 'ਚ ਹੋਏਗੀ। ਬਹੁਤ ਬਹੁਤ thanks ਕਰਦਾ ਤੁਹਾਡਾ, ਤੁਸੀਂ ਇੱਥੇ ਆਏ ਸਾਡੇ ਤੇ।
ਸਰ, ਇੱਕ thanks ਕਹਿਣ ਤੋਂ ਪਹਿਲੇ ਇੱਕ ਮੇਰਾ ਪ੍ਰਸ਼ਨ ਸੀਗਾ। ਤੁਸੀਂ ਕਹਿੰਦੇ ਸੱਤ ਸਾਲ ਪਹਿਲੇ ਜਿਹੜੀ ਡਿਵੈਲਪਮੈਂਟ ਹੋਈ ਤੇ ਜਿਹੜਾ ਜ਼ੀਰਕਪੁਰ ਦਾ ਹੁਣ ਹਾਲ ਹੈ ਟ੍ਰੈਫਿਕ ਦਾ, ਅਨ ਇਲੀਗਲ ਕੰਸਟਰਕਸ਼ਨ ਦਾ, ਇਨਕਰੋਚਮੈਂਟ ਦਾ, ਸੱਤ ਸਾਲ ਤੋਂ ਜ਼ੀਰਕਪੁਰ ਬਿਨਾਂ ਪਲੈਨਿੰਗ ਤੋਂ ਬਣਾ ਦਿੱਤਾ ਗਿਆ, ਉਹ ਫਿਰ ਕਿਉਂ ਬਣਿਆ ਔਰ ਕਿਹਨੇ ਬਣਵਾਇਆ?
ਸਰ, ਉਹ ਤੁਹਾਨੂੰ ਪਤਾ ਪੁਰਾਣੀਆਂ
ਅਗਰ ਪਲੈਨਿੰਗ ਕਮਿਸ਼ਨ ਵਿੱਚ ਸ਼ਰਮਾ ਸਾਹਿਬ ਹੀ ਚੇਅਰਮੈਨ ਸੀਗੇ।
ਸਰ ਸੱਤ ਸਾਲ ਤੋਂ ਬਾਅਦ ਬਣਿਆ, ਅੱਜ ਤੋਂ ਸੱਤ ਸਾਲ ਬੈਕ ਜਾਓ ਆਪਾਂ ਸੱਤ ਹੁਣ ਇੱਥੇ ਕੋਈ ਜ਼ਿੰਮੇ ਸਰ ਜ਼ਿੰਮੇਵਾਰੀ ਨਹੀਂ ਆਪਾਂ ਕੋਈ ਲੈ ਰਹੇ।
ਮੈਂ ਉਹੀ ਕਹਿ ਰਹੀ, ਸੱਤ ਸਾਲ ਪਹਿਲੇ ਤਾਂ ਅਕਾਲੀ ਦਲ ਦੀ ਸਰਕਾਰ ਸੀ।
ਤੁਸੀਂ ਜ਼ਿੰਮੇਵਾਰੀ ਲਓਗੇ ਜਾਂ ਮੈਂ ਲਊਂਗਾ? ਮੈਂ ਕਹਿ ਦੂੰਗਾ ਕੋਈ ਨਹੀਂ ਜੀ, ਮੈਂ ਕਹਿ ਦਿੰਦਾ ਕਮੇਟੀ, ਕਮੇਟੀ ਸੁਣਾਈ ਕੋਈ ਨਹੀਂ।
ਸਰ, ਸੱਤ ਸਾਲ ਪਹਿਲੇ ਤਾਂ ਸ਼ਰਮਾ ਸਾਹਿਬ ਸੀਪੀਸੀ ਵੀ ਸੀਪੀਐਸ ਵੀ ਰਹੇ ਹੈ।
ਸਰ, ਉਸ ਟਾਈਮ ਤੁਸੀਂ ਇਹ ਲਾਓ ਵੀ ਪਲਾਟਾਂ ਇੱਥੇ ਕਿਸ ਤਰ੍ਹਾਂ ਜ਼ੀਰਕਪੁਰ ਏਰੀਆ ਡਿਵੈਲਪ ਕੀਤਾ, ਪੂਰੇ ਵਰਲਡ 'ਚ ਜ਼ੀਰਕਪੁਰ ਦਾ ਨਾਮ ਕਿੱਦਾਂ ਆਇਆ? ਜੇ ਡਿਵੈਲਪਮੈਂਟ ਕੀਤੀ ਸ਼ਰਮਾ ਜੀ ਨੇ ਤਾਂ ਸ਼ਰਮਾ ਜੀ ਦਾ ਨਾਮ ਆਇਆ ਡਿਵੈਲਪਮੈਂਟ।
ਪਰ ਸਰ, ਟੋਟਲੀ ਅਨਪਲੈਨਡ ਹੀ ਰਿਹਾ ਇਹ। ਸੀਵਰੇਜ ਦਾ ਦੇਖ ਲਓ, ਬਰਸਾਤਾਂ ਵਿੱਚ ਟ੍ਰੈਫਿਕ ਕੰਜੈਸ਼ਨ ਅੱਜ ਵੀ ਤੁਸੀਂ ਦੇਖ ਸਕਦੇ ਹੋ।
ਅਸੀਂ ਸੀਵਰੇਜ ਪਾਈ ਸੀਗੀ ਘਰਾਂ ਖਾਤਰ, ਪਲਾਟਾਂ ਖਾਤਰ, ਇੱਥੇ ਬਣ ਗਏ ਫਲੈਟ। ਫਲੈਟਾਂ ਖਾਤਰ ਸੀਵਰੇਜ ਨਹੀਂ ਅਸੀਂ ਪਾਈ ਸੀਗੀ।
ਇੱਥੇ ਸੋਲਾਂ ਸੋਲਾਂ ਮੰਜ਼ਲੀ ਫਲੈਟ ਬਣ ਗਏ, ਅਸੀਂ ਫਲੈਟਾਂ ਖਾਤਰ ਤਾਂ ਸੋਚਿਆ ਨਹੀਂ ਸੀਗਾ।
ਸਾਵਿਤਰੀ ਗ੍ਰੀਨ ਵੀ ਫਲੈਟ ਹੀ ਨੇ ਜੀ।
ਸਰ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਦੇਖੋ ਜੋ ਚੀਜ਼ ਸਾਡੀ ਬਲਟਾਣੇ ਦੀ, ਮੈਂ ਬਲਟਾਣੇ ਬਾਰੇ ਦੱਸ ਸਕਦਾ। ਅਸੀਂ ਬਲਟਾਣੇ ਬਾਰੇ ਪਲੋਟਿੰਗ ਦੀ ਸੋਚੀ ਸੀਗੀ। ਤੁਸੀਂ ਦੇਖ ਲਓ, ਫਲੈਟ ਤਿੰਨ ਤਿੰਨ ਮੰਜ਼ਲੀ ਬਣ ਰਹੇ ਆ, ਸਾਰਾ ਕੁਝ ਇੱਕ ਘਰ 'ਚ ਪੰਜਾਹ ਗਜ 'ਚ ਤਿੰਨ ਤਿੰਨ ਮੰਜ਼ਲੀ ਬਣ ਗਏ, ਕਿੱਥੇ ਸੀਵਰੇਜ? ਨਿਊ ਡਿਵੈਲਪ ਹੋਏਗਾ, ਵੱਡੀਆਂ ਲਾਈਨਾਂ ਪੈਣਗੀਆਂ।
ਦੋਸਤੋ, ਇਹਨਾਂ ਦਾ ਕਹਿਣਾ ਹੈ ਜੀ ਜਿਹੜੀ ਸੀਵਰੇਜ ਪਈ ਸੀ ਉਹ ਸਿਰਫ ਪਲਾਟਾਂ ਵਾਸਤੇ ਪਈ ਸੀ ਤੇ ਜਿਹੜੀ ਹਾਈ ਰਾਈਜ਼ ਬਿਲਡਿੰਗ ਇੱਥੇ ਫਲੈਟ ਬਣੇ, ਅਪਾਰਟਮੈਂਟਸ ਬਣੇ, ਉਹਨਾਂ ਵਾਸਤੇ ਸੀਵਰੇਜ ਨਹੀਂ ਪਿਆ ਸੀਗਾ। ਪਰ ਗੱਲ ਉਹੀ ਆ ਜਾਂਦੀ ਹੈ ਕਿ ਅਨ ਅਨਪਲੈਨਡ ਜਿਹੜਾ ਹੋ ਜਾਂਦਾ ਹੈ ਚੀਜ਼ ਜਾਂ ਸ਼ਹਿਰ, ਉਹ ਫਿਰ ਕੰਜੈਸ਼ਨ ਦੇ ਦੌਰ ਤੇ ਆ ਜਾਂਦਾ ਹੈ। ਬਿਲਕੁਲ ਓਵਰ ਪੋਪੂਲੇਟਿਡ ਹੋ ਚੁੱਕਿਆ ਹੋਇਆ ਜ਼ੀਰਕਪੁਰ। ਹੁਣ ਦੇਖਣ ਯੋਗ ਇਹ ਰਹੇਗਾ ਕਿ ਅਗਰ ਸ਼ਰਮਾ ਸਾਹਿਬ ਆਂਦੇ ਨੇ ਤੇ ਉਹ ਕੀ ਡਿਵੈਲਪਮੈਂਟ ਹੋਰ ਲੈ ਕੇ ਆਂਦੇ ਨੇ ਤੇ ਜ਼ੀਰਕਪੁਰ ਦਾ ਕੀ ਹੱਲ ਕਰਦੇ ਨੇ ਜੀ। ਤੇ ਦੋਸਤੋ, ਅਸੀਂ ਬਲਟਾਨੇ ਚ ਬੀਜੇਪੀ ਦੇ ਬੂਥ ਨੰਬਰ ਤਿੰਨ ਤੇ ਆ ਗਏ ਹਾਂ ਤੇ ਗੱਲਬਾਤ ਕਰਦੇ ਹਾਂ ਬੂਥ ਇੰਚਾਰਜ ਨਾਲ ਕਿ ਇੱਥੇ ਦਾ ਕੀ ਰਿਸਪੌਂਸ ਹੈਗਾ ਬਲਟਾਨੇ ਦਾ, ਇਸ ਵਾਰਡ ਦਾ। ਹਾਂਜੀ ਮੈਡਮ, ਕਿੰਨਾ ਕੁ ਰਿਸਪੌਂਸ ਹੈ ਔਰ क्या मतलब अभी तक कितने वोटर आ चुके हो?
अभी तो वैसे काफ़ी आ चुके हैं, अच्छा लग रहा है हमें यहाँ का, मतलब अपना बीजेपी के।
क्या क्या फैसिलिटीज बीजेपी वालों ने दी हुई है इस बार गर्मी में? गर्मी भी बहुत है।
ये देखो जी, यहाँ की सरकार आएगी, वैसे तो अच्छी दी हुई है, अच्छे काम हुए हैं, पर देखो यहाँ की सरकार आएगी पंजाब में तो हमारी प्रनीत कौर जी जीतेंगी, तभी देखो सब कुछ करवाएगी वो।
आप मिले हैं प्रनीत कौर जी से?
मिले हैं जी, हमारे हस्बैंड जी मिले हैं, हमारे बेटा प्रधान है, हमारे वार्ड का, सात नंबर वार्ड का जी, तो वो सभी गए थे वहाँ पे, बड़ा बेटा भी गया था, सब मिल के आए हैं जी।
ਤੇ ਦੋਸਤੋ, ਇਹ ਅਸੀਂ ਬੀਜੇਪੀ ਦੇ ਬੂਥ ਤੇ ਖੜੇ ਸੀ ਬਲਟਾਨਾ ਵਿੱਚ ਤੇ ਇੱਥੇ ਵੀ ਕਾਫੀ ਅੱਛਾ, ਹਰ ਇੱਕ ਜਗ੍ਹਾ ਇੱਕ ਬੜਾ ਪੋਜ਼ਿਟਿਵ ਸਭ ਜਿਨ੍ਹਾਂ ਦਾ ਹੈਗਾ, ਸਭ ਦਾ ਜੋਸ਼ ਬਹੁਤ ਵਧੀਆ ਹੋਇਆ ਹੈ ਕਿਉਂਕਿ ਅੱਜ ਵੋਟਾਂ ਪੈਂਦੀਆਂ ਪਈਆਂ ਨੇ ਤੇ ਅੱਜ ਦੇਖਣਾ ਇਹ ਹੋਏਗਾ ਕਿ ਲੋਕੀ ਕਿੰਨੀ ਕੁ ਵੋਟ ਦ- ਕਿਹੜੇ ਉਮੀਦਵਾਰ ਨੂੰ ਚੁਣਦੇ ਨੇ ਔਰ ਇਹ ਲੋਕਾਂ ਨੇ ਅੱਜ ਡਿਸਾਈਡ ਕਰਨਾ ਹੈ ਹੈਗਾ ਕਿ ਸੈਂਟਰ ਵਿੱਚ ਕਿਹਨੂੰ ਸਿਆਸਤ ਸਰਕਾਰ ਮਿਲਦੀ ਹੈ ਜੀ।